ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਅਸੀਂ ਆਏ ਆ ਜੀ ਦੁਬਈ ਮਰੀਨਾ, ਇੱਕ ਧੀ ਦਾ ਜਨਮ ਦਿਨ ਮਨਾਉਣ ਵਾਸਤੇ। ਮੁੰਡਾ ਆਪਣਾ ਯਾਰ ਦੋਸਤ ਤੇ ਉਹਦੇ ਘਰੇ ਲਿਆ ਜੀ ਧੀ ਨੇ ਜਨਮ ਤੇ ਉਹਨੇ ਦਿੱਤੀ ਆ ਪਾਰਟੀ। ਸੋ ਇਹ ਯਾਟ ਹੈ ਜੀ, ਯਾਟ ਲਾਈਨ ਹੈ ਇੱਥੇ। ਇੱਥੋਂ ਦੁਬਈ ਮਰੀਨਾ ਦੇ ਮੋਸਟਲੀ ਸਾਰੇ ਯਾਟ ਜਿਹੜੇ ਆ ਇੱਥੋਂ ਚੱਲਦੇ ਆ। ਬਹੁਤ ਹੀ ਸੋਹਣਾ ਨਜ਼ਾਰਾ ਇੱਥੋਂ ਬਿਲਡਿੰਗਾਂ ਦਾ ਰਾਤ ਨੂੰ, ਐਨ ਲਿਸ਼ਕਦੀਆਂ ਪੁਸ਼ਕਦੀਆਂ। ਹੁਣ ਆਪਾਂ ਚੱਲਦੇ ਹਾਂ ਐਂਟਰੀ ਵੱਲ ਨੂੰ ਤੇ ਗੇਟ ਲੱਗਦਾ ਕਿ ਖੋਲ੍ਹ ਦਿੱਤਾ ਵਾ ਤੇ ਅੰਦਰ ਨੂੰ ਚੱਲ ਕੇ ਦੇਖਦੇ ਆਂ ਵੀ ਕਿੱਦਾਂ ਵਾ। ਨਿਆਣਿਆਂ ਨੇ ਐਂ ਪੂਰਾ ਰੌਲਾ ਪਾਇਆ ਹੋਇਆ ਇੱਥੇ, ਆਪਣਾ ਯਾਰ ਦੋਸਤ ਸਾਰੇ ਇੱਕ ਦੂਜੇ ਦੇ ਨਾਲ ਪੂਰੇ ਮਜ਼ੇ ਲੈਣ ਡਏ ਆ। ਤੇ ਚੱਲਦੇ ਆਂ ਅੰਦਰ ਨੂੰ ਹੁਣ ਆਪਾਂ। ਇਹ ਆ ਵੀ ਇਹੋ ਜਿਹੀ ਜਗ੍ਹਾ ਦੇ ਉੱਤੇ ਥੋੜ੍ਹਾ ਨਿਆਣਿਆਂ ਦਾ ਐਕਸਟਰਾ ਕੇਅਰ ਕਰਨੀ ਪੈਂਦੀ ਆ, ਕਿਉਂਕਿ ਪਾਣੀ ਆ ਚਾਰ ਚੁਫੇਰੇ ਦੇ, ਪਾਣੀ ਦੇ ਵਿੱਚੋਂ ਦੀ ਰਾਹ ਵਾ ਤੇ ਕੋਈ ਨਿਆਣਾ ਕਦੇ ਸਲਿੱਪ ਹੋ ਕੇ ਪਾਣੀ 'ਚ ਨਾ ਡਿੱਗ ਜੇ। ਇਹ ਆ ਜੀ ਆਪਣਾ ਯਾਟ ਤੇ ਕਰਦੇ ਆ ਆਪਾਂ ਐਂਟਰੀ ਇਹਦੀ। ਬਹੁਤ ਸੋਹਣਾ ਸਜਾਇਆ ਹੋਇਆ ਬਾਹਰੋਂ। ਇਹਦੇ ਤਿੰਨ ਹਿੱਸੇ ਆ, ਇੱਕ ਥੱਲੇ ਬੇਸਮੈਂਟ ਆ ਤੇ ਇੱਕ ਸੈਂਟਰ ਦੇ ਵਿੱਚ ਏਰੀਆ ਵਾ ਤੇ ਇੱਕ ਟੌਪ ਤੇ ਜਿਹੜਾ ਫਲੋਰ ਆ। ਇਦਾਂ ਦਾ ਦਿਖਦਾ ਜੀ ਕੁਛ ਬਾਹਰੋਂ। ਕਾਫੀ ਵੱਡਾ ਵਾ ਸਾਈਜ਼ ਇਹਦਾ, ਬਹੁਤ ਸੋਹਣਾ ਸਜਾਇਆ ਹੋਇਆ ਨਾਲੇ। ਤੇ ਹੁਣ ਆਪਾਂ ਚੱਲਦੇ ਆਂ ਇਹਦੇ ਅੰਦਰ ਤੇ ਅੰਦਰ ਜਾ ਕੇ ਵੇਖਦੇ ਆਂ ਵੀ ਇਹ ਕਿੱਦਾਂ ਦਾ ਦਿਖਦਾ। ਇਹ ਆ ਵੀ ਪੌੜੀਆਂ ਛੋਟੇ ਛੋਟੀਆਂ ਤੇ ਨਾਲ ਨੀਲੇ ਰੰਗ ਦੀਆਂ ਲਾਈਟਾਂ। ਦੇਖਦੇ ਆਂ ਅੰਦਰ ਕੀ ਆ। ਤੇ ਅੰਦਰ ਅਜੇ ਕੁਛ ਸਜਾਵਟ ਚੱਲਣ ਡਈ ਆ, ਪਕਾਨੇ ਵਗੈਰਾ ਲਾਏ ਜਾ ਰਹੇ ਆ। ਤੇ ਵੀਰਾਂ ਦੇ ਪੁੱਛਣ ਤੇ ਦੱਸਿਆ ਵੀ ਅਜੇ ਇਹਨਾਂ ਨੂੰ ਅੱਧਾ ਘੰਟਾ ਹੋਰ ਲੱਗ ਜਾਣਾ ਸਜਾਵਟ ਦੇ ਉੱਤੇ। ਜਦ ਤੱਕ ਆਪਾਂ ਇਹਦੇ ਅੰਦਰ ਦਾ ਆਲਾ ਦੁਆਲਾ ਦੇਖਦੇ ਹਾਂ। ਤੇ ਅੰਦਰ ਇਹ ਆ ਵੀ ਵੁਡਨ ਫਲੋਰਿੰਗ ਆ ਸਾਰੀ ਦੀ ਸਾਰੀ ਥੱਲੇ, ਤੇ ਦੋਵੇਂ ਪਾਸੇ ਸੋਫੇ ਲੱਗੇ ਹੋਏ ਆ। ਤੇ ਛੱਤ ਵੱਲ ਨੂੰ ਜੇ ਝਾਤ ਮਾਰੀਏ ਤਾਂ ਉੱਪਰ ਛੋਟੇ ਛੋਟੀਆਂ LEDs ਹਰੇ ਰੰਗ ਦੀਆਂ, ਨੀਲੇ ਰੰਗ ਦੀਆਂ ਲੱਗੀਆਂ ਹੋਈਆਂ ਤੇ ਬਹੁਤ ਸੋਹਣਾ ਵਧੀਆ ਲੱਗਣ ਡਿਆ ਵੇਖਣ ਨੂੰ। ਬਾਕੀ ਹੁਣ ਆਪਾਂ ਚੱਲਦੇ ਹਾਂ ਥੱਲੇ ਨੂੰ ਤੇ ਇਦਾਂ ਕਰਕੇ ਪੌੜੀਆਂ ਬਣੀਆਂ ਹੋਈਆਂ ਥੱਲੇ ਨੂੰ ਜਾਣ ਵਾਸਤੇ। ਇਹ ਕੁਛ ਇਦਾਂ ਦੀ ਇਹਦੀ ਐਂਟਰੀ ਆ ਤੇ ਖੱਬੇ ਪਾਸੇ ਸਟੋਰ ਰੂਮ ਹੈ ਜੀ, ਇੱਥੇ ਬੰਦ ਆ ਸ਼ਾਇਦ ਇਸ ਟਾਈਮ। ਤੇ ਨਾਲ ਹੀ ਆਪਣਾ ਛੋਟਾ ਜਿਹਾ ਵਾਸ਼ਰੂਮ ਬਣਾਇਆ ਹੋਇਆ, ਬਹੁਤ ਸਾਫ ਸੁਥਰਾ ਆਪਣਾ, ਇੰਨਾ ਕੁ ਠੀਕ ਹੈ ਵੈਸੇ ਇੱਕ ਪਾਰਟੀ ਲਈ ਹਨਾ, ਯਾਟ ਦੇ ਉੱਤੇ ਜਿੰਨੀ ਕੁ ਜਗ੍ਹਾ ਹੁੰਦੀ ਆ। ਤੇ ਇਹ ਆ ਗਏ ਜੀ ਦੋ ਬੈੱਡਰੂਮ, ਖੱਬੇ ਪਾਸੇ ਇੱਕ ਬੈੱਡਰੂਮ ਆ, ਵਿੱਚ ਅਲਮਾਰੀ ਦਿੱਤੀ ਹੋਈ ਆ ਛੋਟੀ ਜੀ, ਨਾਲ ਹੀ ਬਾਹਰ ਨੂੰ ਵਿੰਡੋ ਆ, ਉਹ ਸਾਹਮਣੇ ਦਿਖਦੀ ਆ ਤੇ ਚਾਰਜਿੰਗ ਪੁਆਇੰਟ ਹੈ ਇੱਥੇ। ਇਹ ਆ ਵੀ ਬੰਦਾ ਆਪਣਾ ਘੁੰਮੇ ਫਿਰੇ, ਜੇ ਥੱਕ ਗਿਆ ਤਾਂ ਆਪਣਾ ਰਿਲੈਕਸ ਵੀ ਇੱਥੇ ਕਰ ਸਕਦਾ। ਤੇ ਇੱਕ ਬੈੱਡਰੂਮ ਹੋਰ ਦਿੱਤਾ ਹੋਇਆ, ਸੇਮ ਉਹੀ ਡਿਜ਼ਾਈਨ ਸਾਰਾ ਹੀ, ਉਹੀ ਅਲਮਾਰੀ ਨਾਲ ਇੱਕ ਛੋਟੀ ਜਿਹੀ ਵਿੰਡੋ ਤੇ ਪੂਰਾ ਏਸੀ ਆ। ਬਹੁਤ ਜ਼ਿਆਦਾ ਮਤਲਬ ਕਿ ਸਾਫ ਸਫਾਈ ਦਾ ਤੇ ਬਹੁਤ ਧਿਆਨ ਰੱਖਿਆ ਹੋਇਆ ਇਹਨਾਂ ਨੇ। ਤੇ ਇਦਾਂ ਦਾ ਮਤਲਬ ਕੋਰੀਡੋਰ ਹੈ ਜਿੱਦਾਂ ਬਣਿਆ ਹੋਇਆ, ਖੱਬੇ ਪਾਸੇ ਪਾਇਲਟ ਰੂਮ ਆ, ਕੈਪਟਨ ਰੂਮ ਜਿਹੜਾ ਆਪਣਾ ਡਰਾਈਵਰ ਆਪਾਂ ਕਹਿ ਸਕਦੇ ਹਾਂ, ਬੋਟ ਦਾ ਜਿਹੜਾ ਡਰਾਈਵਰ ਆ।
ਬਾਕੀ ਖਾਣ ਪੀਣ ਦਾ ਪੂਰਾ ਪ੍ਰਬੰਧ ਹੈ ਜੀ। ਖਾਣ ਪੀਣ ਦੇ ਵਿੱਚ ਸਨੈਕਸ ਵਗੈਰਾ ਸੀ ਤੇ ਨਾਲ ਦੀ ਨਾਲ ਆ ਬ੍ਰੈਡ ਰੋਟੀਆਂ ਤੇ ਸਮੋਸੇ ਵੀ ਸੀ ਤੇ ਕਾਫੀ ਕੁਛ, ਮਤਲਬ ਖਾਣ ਦੀ ਤੇ ਕੋਈ ਕਮੀ ਨਹੀਂ ਛੱਡੀ, ਬਹੁਤ ਵਧੀਆ ਸੀ। ਇੱਧਰ ਆਪਣਾ ਦਾਲ ਰੋਟੀ, ਦਾਲਾਂ, ਸਬਜ਼ੀਆਂ, ਚੌਲ, ਇਹ ਸਾਰਾ ਕੁਛ ਪਹਿਲਾਂ ਤੋਂ ਹੀ, ਕਿਉਂਕਿ ਉਹਨਾਂ ਨੂੰ ਪ੍ਰਪੇਅਰ ਕਰਕੇ ਰੱਖਣਾ ਪੈਂਦਾ ਯੌਟ ਦੇ ਉੱਤੇ। ਤੇ ਇਹ ਆ ਜੀ ਇਹਦਾ ਉੱਪਰਲਾ ਪਾਸਾ। ਹੌਲੀ ਹੌਲੀ ਅਜੇ ਆ ਰਹੇ ਆ ਥੱਲਿਓਂ ਪਰਿਵਾਰ ਉੱਪਰ ਨੂੰ, ਤੇ ਮੈਂ ਕਿਹਾ ਵੀ ਹੁਣ ਖਾਲੀ ਆ ਤੇ ਸਾਰਾ ਕਵਰ ਅਪ ਆਸਾਨੀ ਨਾਲ ਹੋ ਸਕਦਾ। ਤੇ ਬਹੁਤ ਸੋਹਣਾ ਵਿਊ, ਉੱਤੋਂ ਚਾਰ ਚੁਫੇਰੇ ਬਿਲਡਿੰਗਾਂ। ਤੇ ਇਹ ਆ ਜੀ ਫਰੰਟ ਦਾ, ਤੇ ਤੁਸੀਂ ਉਹ ਸਾਹਮਣੇ ਦਿਖਦਾ ਹੋਊਗਾ, ਇੱਥੇ ਟਾਈਟੈਨਿਕ ਪੋਜ਼ ਜ਼ਰੂਰ ਬਣਨਗੇ। ਇਹ ਹੈ ਜੀ ਪਿੱਛੇ ਦਾ ਏਰੀਆ ਤੇ ਨੀਲੀਆਂ ਲਾਈਟਾਂ ਨਾਲ ਬਹੁਤ ਸੋਹਣਾ ਸਜਾਇਆ ਹੋਇਆ। ਨਿਆਣਿਆਂ ਨੇ ਮੱਲ ਲਈ ਹੈ ਜੀ ਆਪੋ ਆਪਣੀ ਜਗ੍ਹਾ, ਕਿਉਂਕਿ ਬੈਕ ਸਾਈਡ ਤੋਂ ਜਦੋਂ ਚੱਲਣਾ ਵਾ ਤੇ ਪਿਛਲੇ ਪਾਸਿਓਂ ਵੇਖਣ ਦਾ ਮਾਹੌਲ ਵੀ ਜਿਹੜਾ ਵੱਖਰਾ ਹੀ ਹੋਣਾ ਵਾ। ਆਪਾਂ ਹੁਣ ਚੱਲਦੇ ਹਾਂ ਜੀ ਫਰੰਟ ਪਾਸੇ ਨੂੰ ਤੇ ਪੌੜੀਆਂ ਤੋਂ ਥੱਲੇ ਉਤਰ ਕੇ ਤੇ ਦੋਵੇਂ ਪਾਸੇ ਨਾਲ ਛੋਟਾ ਜਿਹਾ ਰਾਹ ਵਾ ਜਿਹੜਾ ਕਿ ਤੁਹਾਨੂੰ ਸਾਹਮਣੇ ਪਾਸੇ ਲੈ ਕੇ ਜਾਂਦਾ, ਤੇ ਇਦਾਂ ਦਾ ਕੁਛ ਰਾਹ ਆ। ਹਨੇਰੇ ਕਰਕੇ ਕੋਈ ਜ਼ਿਆਦਾ ਦਿਖ ਨਹੀਂ ਰਿਹਾ, ਬਟ ਇਹਦੇ ਤੇ ਸਾਰੇ ਟਾਈਟੈਨਿਕ ਪੋਜ਼ ਬਣਨੇ ਆ। ਬਾਕੀ ਬੋਟ ਚੱਲ ਗਈ ਆ ਜੀ ਸਾਡੀ ਤੇ ਮਿਊਜ਼ਿਕ ਵੀ ਸ਼ੁਰੂ ਹੋ ਗਿਆ। ਇਹ ਇਦਾਂ ਦਾ ਕੁਛ ਨਜ਼ਾਰਾ ਪਿਛਲੇ ਪਾਸਿਓਂ, ਜਦੋਂ ਆਪਾਂ ਬੈਕ ਸਾਈਡ ਨੂੰ ਦੇਖਦੇ ਹਾਂ ਤੇ ਸਾਰਾ ਬਿਲਡਿੰਗਾਂ ਦਾ ਨਜ਼ਾਰਾ ਤੇ ਰੌਣਕ ਪੂਰੀ ਲੱਗੀ ਆ। ਵੇਖੋ, ਮਿਊਜ਼ਿਕ ਲੱਗਾ ਹੋਇਆ ਤੇ ਸਾਰੇ ਆਪਣੇ ਮਸਤੀ 'ਚ ਆ। ਲਓ ਜੀ, ਹੁਣ ਆ ਗਈ ਹੈ ਜੀ ਕੇਕ ਕੱਟਣ ਦੀ ਸੈਰੇਮਨੀ। ਤੇ ਇਹ ਹੈ ਜੀ ਸਾਡਾ ਵੀਰ ਪ੍ਰਸ਼ਾਂਤ ਤੇ ਨਾਲ ਉਹਦੀ ਵਾਈਫ ਤੇ ਛੋਟੀ ਕੁੜੀ ਅਨੰਨਿਆ, ਜਿਹਦਾ ਜਨਮ ਦਿਨ ਆ। ਇਹ ਛੋਟਾ ਜਿਹਾ ਪਰਿਵਾਰ ਆਪਣਾ ਪਿੱਛੋਂ ਮਹਾਰਾਸ਼ਟਰਾ ਤੋਂ ਆ, ਬੰਬੇ ਤੋਂ, ਤੇ ਮੋਸਟਲੀ ਦਿੱਲੀ ਰਹੇ ਆ ਤੇ ਇੱਥੇ ਇਹਨਾਂ ਦਾ ਆਪਣਾ ਬਹੁਤ ਸੋਹਣਾ ਕਾਰੋਬਾਰ ਆ ਤੇ ਆਪਣਾ ਬੜਾ ਪ੍ਰੇਮ ਪਿਆਰ ਆ ਤੇ ਹਰ ਫੰਕਸ਼ਨ ਤੇ ਆਉਣਾ ਜਾਣਾ ਤੇ ਮਿਲਦੇ ਗਿਲਦੇ ਰਹੀਦਾ। ਇਹ ਆ ਵੀ ਧੀਆਂ ਦੀਆਂ ਖੁਸ਼ੀਆਂ ਵੈਸੇ ਮਨਾਉਣੀਆਂ ਚਾਹੀਦੀਆਂ ਵਾ, ਵਧੀਆ ਲੱਗਦਾ ਮੁੰਡਿਆਂ ਦੇ ਨਾਲ ਨਾਲ ਤੇ ਬਹੁਤ ਹੀ ਸੋਹਣਾ ਲੱਗ ਰਿਹਾ ਜਿੱਦਾਂ। ਇਹ ਆਪਣਾ ਫੋਟੋ ਸੈਸ਼ਨ ਹੈ ਜੀ, ਫੋਟੋਆਂ ਖਿਚਾਈਆਂ ਆਪਾਂ ਵੀਰਾਂ ਦੇ ਨਾਲ ਤੇ ਬਹੁਤ ਵਧੀਆ ਲੱਗਾ, ਬਹੁਤ ਸੋਹਣਾ ਪ੍ਰੋਗਰਾਮ ਸੀ। ਨਾਲ ਦੀ ਨਾਲ ਆਪਾਂ ਫਿਰ ਡਰਾਈਵਰ ਸਾਹਿਬ ਨੂੰ ਪੁੱਛਿਆ ਵੀ ਭਰਾਵਾ ਇਹਦੀ ਕੰਮ ਕਿੱਦਾਂ ਕਰਦਾ ਏ, ਤੇ ਉਹਨੇ ਸਮਝਾਇਆ ਵੀ ਆਹ ਇੱਕ ਸਪੀਡ ਵਧਾਉਣ ਵਾਸਤੇ ਜੰਤਰ, ਇਹਨੂੰ ਥੋੜ੍ਹਾ ਠਾਹ ਨੂੰ ਕਰੀ ਜਾਓ ਤੇ ਇਹਦੀ ਸਪੀਡ ਵੱਧ ਜਾਂਦੀ ਹੈ ਤੇ ਛੋਟਾ ਜਿਹਾ ਸਟੀਅਰਿੰਗ ਆ। ਤੇ ਡਰਾਈਵਰ ਸਾਹਿਬ ਸਾਡੇ ਫਿਰ ਤੋਂ ਮੈਡਮ ਜੀ, ਤੇ ਮੈਂ ਬੋਟ ਦੇ ਡਰਾਈਵਰ ਨੂੰ ਹੱਸਣ ਡਿਆ, ਮੈਂ ਕਿਹਾ ਭਰਾਵਾ ਇਹਦੇ ਕੋਲੋਂ ਫੜ ਲਾ, ਇਹਨੇ ਬਿਲਡਿੰਗਾਂ ਢਾਹ ਦੇਣੀਆਂ ਜਿਹੜੀਆਂ ਸਾਹਮਣੇ ਦਿਖਣ ਡਈਆਂ। ਬਾਕੀ ਇਹ ਸਾਰਾ ਆਲੇ ਦੁਆਲੇ ਦਾ ਨਜ਼ਾਰਾ।
ਲਓ ਜੀ, ਪੂਰੇ 2 ਘੰਟੇ ਦੇ ਫੰਕਸ਼ਨ ਤੋਂ ਬਾਅਦ ਹੁਣ ਸਮਾਪਤੀ ਆ ਤੇ ਘਰਾਂ ਨੂੰ ਚੱਲੇ ਆ। ਸਾਰੇ ਵੀਰ ਭਰਾ ਥੱਲੇ ਉਤਰ ਆਏ ਆ ਤੇ ਚੱਲਦੇ ਆ ਘਰਾਂ ਨੂੰ। ਤੇ ਵੀਰ ਨੇ ਕੀਤੀ ਸੀ ਆ ਬੱਸ ਬੁੱਕ ਤੇ ਕਹਿੰਦਾ ਸੀ ਵੀ ਕੋਈ ਵੀ ਟ੍ਰੈਫਿਕ ਕਰਕੇ ਜਾਂ ਕੋਈ ਵੀ ਬਹਾਨਾ ਕਰਕੇ ਲੇਟ ਨਾ ਹੋ ਜੇ ਤੇ ਸਾਰੇ ਇਕੱਠੇ ਚੱਲਦੇ ਆ, ਕਿਉਂਕਿ ਯੌਟ ਦਾ ਇੱਕ ਟਾਈਮ ਹੁੰਦਾ ਤੇ ਫਿਰ ਉਹ ਟਾਈਮ ਤੋਂ ਜੇ ਆਪਾਂ ਖੁੱਸ ਜਾਂਦੇ ਆ ਤੇ ਸਾਰਾ ਕੁਝ ਲੇਟ ਹੋ ਜਾਂਦਾ। ਚਲੋ ਠੀਕ ਹੈ ਜੀ, ਤੇ ਫਿਰ ਮਿਲਾਂਗੇ, ਤਦ ਤੱਕ ਰੱਬ ਰਾਖਾ।